ਗੁਰਦੁਆਰਾ ਸੰਤ ਬਾਬਾ ਫਤਿਹ ਸਿੰਘ ਜੀ ਦੀ ਪ੍ਰਬੰਧਕ ਕਮੇਟੀ ਵੱਲੋਂ ਵੱਡਾ ਉਪਰਾਲਾ ਕਰਦਿਆਂ ਦੇਹੜਕਾ ਦੇ ਹੈਲਥ ਵੈਲਨੈਸ ਸੈਂਟਰ ਦੀ ਨਵੀਂ ਇਮਾਰਤ ਤਿਆਰ ਕਰਵਾਈ ਹੈ, ਜਿਸ ਵਿੱਚ ਚਾਰ ਕਮਰੇ ਤਿਆਰ ਕੀਤੇ ਗਏ ਹਨ, ਜਿਸ ਵਿੱਚ ਮੀਟਿੰਗ ਹਾਲ, ANM ਦੇ ਬੈਠਣ ਲਈ ਜਗ੍ਹਾ ਅਤੇ ਆਸ਼ਾ ਵਰਕਰਾਂ ਦੇ ਇੱਕ ਕਮਰਾ ਵੀ ਸ਼ਾਮਲ ਹੈ। ਇਸ ਤੋਂ ਇਲਾਵਾ ਖੁੱਲ੍ਹਾ ਹਾਲ ਬਣਾਇਆ ਗਿਆ ਹੈ। ਇਸ ਦੇ ਨਾਲ ਹੀ ਪ੍ਰਬੰਧਕ ਕਮੇਟੀ ਵੱਲੋਂ ਡਿਸਪੈਂਸਰੀ ਵਿਖੇ ਅਲਮਾਰੀ, AC, ਪੱਖੇ, ਹੋਰ ਬਹੁਤ ਸਾਰੀਆਂ ਸਹੂਲਤਾਂ ਵੀ ਪ੍ਰਦਾਨ ਕੀਤੀਆਂ ਗਈਆਂ ਹਨ ਅਤੇ ਨਾਲ ਦੀ ਨਾਲ ਦਵਾਈਆਂ ਵੀ ਮੁਫਤ ਇਸ ਡਿਸਪੈਂਸਰੀ ਨੂੰ ਦਿੱਤੀਆਂ ਜਾ ਰਹੀਆਂ ਹਨ। ਇਸ ਦੇ ਉਦਘਾਟਨ ਦਾ ਅੱਜ ਪ੍ਰੋਗਰਾਮ ਡਿਸਪੈਂਸਰੀ ਵਿੱਚ ਰੱਖਿਆ ਗਿਆ, ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਲਿਆ ਕੇ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਗਏ। ਅਰਦਾਸ ਬੇਨਤੀ ਉਪਰੰਤ ਉੱਘੇ ਸਮਾਜ ਸੇਵੀ ਗੁਰਮੇਲ ਸਿੰਘ ਪੰਧੇਰ ਨੇ ਸੰਬੋਧਨ ਕਰਦਿਆਂ ਕਿਹਾ ਕਿ ਇਸ ਇਮਾਰਤ ਨੂੰ ਤਿਆਰ ਕਰਨ ਲਈ ਗੁਰਦੁਆਰਾ ਬਾਬਾ ਫਤਿਹ ਸਿੰਘ ਜੀ ਦੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਬਨ ਸਿੰਘ ਨੌਦੇ ਕੇ ਪਰਿਵਾਰ ਦਾ ਵੱਡਾ ਯੋਗਦਾਨ ਹੈ। ਇਸ ਤੋਂ ਇਲਾਵਾ ਹੋਰ ਦਾਨੀ ਸਿੰਘਾਂ ਨੇ ਵੀ ਯੋਗਦਾਨ ਪਾਇਆ ਹੈ। ਉਹਨਾਂ ਨੇ ਦੱਸਿਆ ਕਿ ਇਸ ਤੋਂ ਇਲਾਵਾ ਕਮਰਿਆਂ ਦਾ ਰੰਗ ਰੋਗਨ, ਵਾਲਪੇਪਰ, AC, ਪੱਖੇ, ਅਲਮਾਰੀਆਂ, ਮੁਫਤ ਦਵਾਈਆਂ ਤੇ ਹੋਰ ਸਹੂਲਤਾਂ ਮੁਹੱਈਆ ਕਰਵਾਈਆਂ ਗਈਆਂ ਹਨ। ਇਸ ਸਮਾਗਮ ਵਿੱਚ ANM Jaswinder Kaur Manuke, Swaran Singh Dalla, doctor ਰੂਪਦਾਸ ਬਾਵਾ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਇਹਨਾਂ ਨੇ ਸੰਬੋਧਨ ਵੀ ਕੀਤਾ।
ਵਿਸਤਾਰ ਸਫਲ ਜੀਵਨ ਸਫਲਤਾ ਕਾ ਸੰਗ, ਜਾ ਕੇ ਵਰ ਲਾਗਾ ਅਰ ਰੰਗ। ਜੈ ਜੈ ਸ਼ਬਦ ਅਨਾਹਦ ਬਾਜੈ, ਸੁਣਤ ਆਨੰਦ ਕਰੇ ਪ੍ਰਭ ਗਾਜੈ। ਪ੍ਰਗਟੈ ਗੋਪਾਲ ਮਹਾਂਤ ਕੇ ਮਾਤੇ, ਨਾਨਕ ਉਧਰੇ ਤਿਨ ਕੇ ਸਾਥੇ। ਸ਼ਰਨ ਜੋਗ ਸੁਣ ਸਰਣੀ ਆਏ, ਕਰ ਕਿਰਪਾ ਪ੍ਰਭੂ ਆਪ ਮਿਲਾਏ। ਮਿਟ ਗਏ ਬੈਰ ਭਏ ਸਭ ਲੇਨ, ਅੰਮ੍ਰਿਤ ਨਾਮ ਸਾਧ ਸੰਗ ਲੇਨ। ਸੋ ਪ੍ਰਸੰਨ ਭਏ ਗੁਰਦੇਵ, ਪੂਰਨ ਹੋਈ ਸੇਵਕ ਕੀ ਸੇਵ। ਆਲ ਜੰਜਾਲ ਵਿਕਾਰ ਤੇ ਰਹਤੇ, ਰਾਮ ਨਾਮ ਸੁਣ ਰਸਨਾ ਕੇਤੇ। ਕਰ ਪ੍ਰਸਾਦ ਦਿਆ ਪ੍ਰਭ ਧਾਰੀ, ਨਾਨਕ ਨਿਭੀ ਖੇਪ ਹਮਾਰੀ। ਬਾਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਏਕਾਗਰ ਚੀਤ। ਸੁਖਮਨੀ ਸਹਿਜ ਗੋਬਿੰਦ ਗੁਣ ਨਾਮ, ਜਿਸ ਗੁਣ ਵਸੇ ਸੋ ਹੋਤ ਨਿਧਾਨ। ਸਰਬ ਇੱਛਾ ਤਾ ਕੀ ਪੂਰਨ ਹੋਏ, ਪ੍ਰਧਾਨ ਪੁਰਖ ਪ੍ਰਗਟ ਸਭ ਲੋਏ। ਸਭ ਤੇ ਊਚ ਪਾਏ ਅਸਥਾਨ, ਬਹੁਰ ਨ ਹੋਵੈ ਆਵਣ ਜਾਣ। ਮਿਰਤਨ ਖਟ ਜਲੈ ਜਲ ਸੋਏ, ਨਾਨਕ ਤਿਸੈ ਪ੍ਰਾਪਤ ਹੋਏ। ਏਮ ਸਾਤ ਰਿੱਧ ਨਵ ਨਿਧ, ਬੁੱਧ ਗਿਆਨ ਸਰਬਤ ਸਦ।
ਵਿਦਿਆ ਤਪ ਜੋਗ ਕਾ ਧਿਆਨ, ਗਿਆਨ ਸ੍ਰੇਸ਼ਟ ਉਤਮ ਇਸ਼ਨਾਨ, ਚਾਰ ਪਦਾਰਥ ਪ੍ਰਗਾਸ ਸੋ ਕੇ ਮਧ ਸਗਲ ਤੇ ਉਦਾਸ। ਸੁੰਦਰ ਚਤੁਰ ਤਤ ਮੈਂ ਬੇਤਾ, ਸੁੰਦਰ ਸੀ ਏਕ ਦ੍ਰਿਸ਼ਟੇਤਾ। ਇਹ ਫਲ ਤੇ ਜਨ ਕੇ ਮੁਖ ਭਣੇ, ਗੁਰੂ ਨਾਨਕ ਨਾਮ ਬਚਨ ਮਨ ਸੁਣੇ। ਇਹ ਵਿਧਾਨ ਜਪੈ ਮਨ ਕੋਏ, ਸੋ ਜਗ ਮੈਂ ਤਾ ਕੀ ਗਤ ਹੋਏ। ਗੁਣ ਗੋਬਿੰਦ ਨਾਮ ਤੁਮ ਬਾਣੀ, ਸਿਮਰਤ ਸਾਸਤਰ ਵੇਦ ਬਖਾਣੀ। ਸਗਲ ਮਕਾਂਤ ਕੇਵਲ ਹਰਿ ਨਾਮ, ਗੋਬਿੰਦ ਭਗਤ ਕੈ ਮਨ ਬਿਸਰਾਮ। ਕੋਟ ਅਪਰਾਧ ਸਾਧ ਸੰਗ ਮਿਟੈ, ਸੰਤ ਕਿਰਪਾ ਤੇ ਜਮ ਤੇ ਛੁਟੈ। ਜਾ ਕੇ ਮਸਤਕ ਕਰਮ ਪ੍ਰਭ ਪਾਏ, ਸਾਧ ਸਰਣ ਨਾਨਕ ਤੇ ਆਏ। ਜਿਸ ਮਨ ਵਸੈ ਸੁਣੈ ਲਾਇ ਪ੍ਰੀਤ, ਤਿਸ ਜਨ ਆਵੈ ਹਰਿ ਪ੍ਰਭ ਚੀਤ। ਜਨਮ ਮਰਨ ਤਾ ਕਾ ਦੂਖ ਨਿਵਾਰੈ, ਦੁਲੰਭ ਦੇ ਤਤਕਾਲ। ਨਿਰਮਲ ਸੁਧ ਅੰਮ੍ਰਿਤ ਮਾਟੀ ਬਾਣੀ, ਏਕ ਨਾਮ ਮਨ ਮਹਿ ਦੂਖ ਰੋਗ ਬਿਨਸੈ ਭੈ ਭਰਮ, ਸਾਧ ਨਾਮ ਨਿਰਮਲ ਤਾ ਕੇ ਸਭ ਤੇ ਊਚ ਤਾ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਸਮਾਗਮ ਹੈ, ਆਪ ਜੀ ਨੂੰ ਪਤਾ ਹੀ ਹੈ, ਜੋ ਆਪਣੀ ਸਰਕਾਰੀ ਡਿਸਪੈਂਸਰੀ ਬਣੀ ਹੋਈ ਹੈ, ਇਹਦੇ ਵਿੱਚ ਬਿਲਡਿੰਗ ਦਾ ਬੜਾ ਮਾੜਾ ਹਾਲ ਸੀ। ਸੰਗਤਾਂ ਨੇ ਬੜਾ ਉਪਰਾਲਾ ਕੀਤਾ। ਇਹ ਬਿਲਡਿੰਗ ਦੇ ਤਬਦੀਲ ਕਰਨ ਦੇ ਵਿੱਚ ਕਾਫੀ ਸਮਾਂ ਲੱਗ ਚੁੱਕਾ। ਸੋ ਜਿਹਦੀ ਹਾਲਤ ਕਾਫੀ ਤਰਸਯੋਗ ਸੀਗੀ। ਸੋ ਉਹਦੇ ਪਰਥਾਏ ਜੋ ਅੱਜ ਬਿਲਡਿੰਗ ਬਣੀ ਹੈ ਤੇ ਉਹਦੇ ਪਰਥਾਏ ਅੱਜ ਸਮਾਗਮ ਰਚਿਆ ਗਿਆ। ਨਗਰ ਦੀਆਂ ਸੰਗਤਾਂ, ਬਾਹਰਲੇ ਸੈਂਟਰਾਂ ਤੋਂ ਮੁਲਾਜ਼ਮ ਪਹੁੰਚੇ ਆ। ਸਾਰੀਆਂ ਹੀ ਸੰਗਤਾਂ ਦਾ ਤੇ ਬਾਹਰਲੇ ਮੁਲਾਜ਼ਮਾਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਆ, ਬਹੁਤ ਬਹੁਤ ਧੰਨਵਾਦ।
ਦੇ ਮਹਾਂਵਾਕ ਅਨੁਸਾਰ ਅੱਜ ਸਾਡੇ ਦੇਹੜਕਾ ਨਗਰ ਤੇ ਅਤੇ ਸਾਡੇ ਹੈਲਥ ਐਂਡ ਵੈਲਨੈਸ ਸੈਂਟਰ ਦੇਹੜਕਾ ਤੇ ਗੁਰੂ ਸਾਹਿਬ ਨੇ ਅਪਾਰ ਬਖਸ਼ਿਸ਼ ਕੀਤੀ ਆ, ਸਾਨੂੰ ਇਹ ਸਮਾਂ ਬਖਸ਼ਿਆ ਵਾ ਕਿ ਅਸੀਂ ਵਾਹਿਗੁਰੂ ਦੀਆਂ ਬਖਸ਼ੀਆਂ ਦਾਤਾਂ ਦਾ ਸ਼ੁਕਰਾਨਾ ਕਰ ਸਕੀਏ।
ਜੀ ਮਾਣੂਕਿਆਂ ਵਾਲੇ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੈ ਅਤੇ ਭਾਈ ਸਵਰਨ ਸਿੰਘ ਜੀ ਡੱਲੇ ਤੋਂ, ਉਹ ਵੀ ਵਿਸ਼ੇਸ਼।
ਪ੍ਰਧਾਨ ਜੀ।
ਬੇਨਤੀ ਹੈ ਕਿ ਪਰਮਾਤਮਾ ਇਸ ਤਰ੍ਹਾਂ ਹੀ ਹਰੇਕ ਪਿੰਡ ਦਾ ਸਹਿਯੋਗ ਬਣਾਈ ਰੱਖੇ। ਲੋਕਾਂ ਦਾ ਬਹੁਤ ਸਭ ਤੋਂ ਵੱਡਾ ਦੇਹੜਕੇ ਪਿੰਡ ਦੇ ਵਿੱਚ ਜਸਵਿੰਦਰ ਸ਼ਿੰਦੇ ਦਾ ਕਾਫੀ ਵੱਡਾ ਹੱਥ ਹੈ, ਕਿਉਂਕਿ ਅਕਸਰ ਅਸੀਂ ਰੋਜ਼ ਅਸੀਂ ਅਖਬਾਰ ਜਦੋਂ ਅਜੀਤ ਦੇਖਦੇ ਹਾਂ, ਉਹਦੇ ਵਿੱਚ ਇਹ ਖਬਰ ਕੋਈ ਨਾ ਕੋਈ ਦੇਹੜਕੇ ਦੀ ਲਾਈ ਰੱਖਦਾ ਹੈ। ਤੇ ਬਾਕੀ ਆਪਣੇ ਬਾਬਾ ਮੱਘਰ ਸਿੰਘ ਦੇ ਵਾਸੀ ਲੋਕ ਉੱਥੇ ਸਾਰੇ ਇਕੱਤਰ ਹੁੰਦੇ ਆ, ਉਹਨਾਂ ਦਾ ਆਪਸ ਵਿੱਚ ਥੋੜ੍ਹੇ ਸਾਰੇ ਪਿੰਡ ਦਾ ਬਹੁਤ ਸਹਿਯੋਗ ਆ, ਬਹੁਤ ਪਿਆਰ ਹੈ, ਸਾਰੇ ਇਕੱਠੇ ਹੋ ਕੇ ਬਹੁਤ ਕੰਮ ਕਰਦੇ। ਬਿਲਡਿੰਗ ਦੇਖ ਕੇ ਬਹੁਤ ਮਨ ਖੁਸ਼ ਹੋਇਆ। ਮੈਨੂੰ ਆਪਦੇ ਵਕਤ ਦੀ ਗੱਲ ਯਾਦ ਹੈ ਵੀ ਸਾਡੇ ਸਕੂਲ ਦੀ ਬਿਲਡਿੰਗ ਹੁਣ ਵਧੀਆ ਬਣੀ ਹੈ, ਵੈਸੇ ਪਹਿਲਾਂ ਤਾਂ ਬਹੁਤ ਖਸਤਾ ਹਾਲਤ ਸੀ। ਸਪੈਸ਼ਲੀ ਮੇਰੇ ਵਾਲਾ ਕਮਰਾ ਜਿਹੜਾ ਸੀ, ਬਹੁਤ ਖਸਤਾ ਸੀ ਉਹ। ਜਦੋਂ ਕਿਤੇ ਮੀਂਹ ਪੈਣਾ, ਮੀਂਹ ਪੈ ਕੇ ਹਟ ਕੇ ਜਦੋਂ ਮੈਂ ਜਾਣਾ, ਮੈਂ ਰਾਹ ਸਾਰੇ ਜੇ ਮਾਣੂਕੇ ਹਜ਼ੂਰ ਤੱਕ ਵਾਹਿਗੁਰੂ ਵਾਹਿਗੁਰੂ ਕਰਦਾ ਜਾਂਦਾ ਸੀ, ਮੇਰੇ ਜਾਂਦੇ ਨੂੰ ਬਿਲਡਿੰਗ ਡਿੱਗੀ ਪਈ ਹੋਊ, ਅੱਜ ਵਧੀਆ ਕੰਮ ਚੱਲਿਆ ਹੋਊ, ਵੀ ਨਸ਼ਾ ਡਿੱਗੂਗੀ ਤਾਂ ਫੇਰ ਹੀ ਬਣਾਉਣਗੇ। ਨਹੀਂ, ਉਹ ਜਦੋਂ ਸੋ ਜਾਣਾ, ਮੇਰੇ ਕਮਰਾ ਸਾਰੇ ਮਿੱਟੀ ਨਾਲ ਭਰਿਆ ਹੁੰਦਾ ਸੀ ਉਹ, ਕਿਉਂਕਿ ਉਹ ਪੁਰਾਣੇ ਦੇ ਨਾਲ ਲੈਂਟਰ ਲੱਗਿਆ ਸੀ, ਵਿਚਾਲੇ ਮਿੱਟੀ ਵੀ ਹੁੰਦੀ ਸੀ। ਉਹ ਸਾਈਡ ਤੋਂ ਕੰਧਾਂ ਤੋਂ ਮਿੱਟੀ ਆ ਕੇ ਸਾਰਾ ਕਮਰੇ 'ਚ ਮਿੱਟੀ ਪਈ ਹੁੰਦੀ ਸੀ। ਸੋ ਜਿਹੜੇ ਇਹੋ ਜਿਹੀ ਗੱਲਾਂ ਹੁਣ ਤਾਂ ਸਾਰੇ ਹੀ ਸਾਡੇ ਪਿੰਡ ਮਾਣੂਕੇ ਵੀ ਬਹੁਤ ਬੜਾ ਸਰਦਾਰ ਸਾਬੂ ਸਿੰਘ ਦਾ ਬੜਾ ਵੱਡਾ ਯੋਗਦਾਨ ਹੈ। ਇਹ ਪਿੰਡ ਦੇਹੜਕੇ ਦਾ ਛੋਟਾ ਪਿੰਡ ਹੈ। ਵੈਸੇ ਵੀ ਆਮ ਲੋਕ ਕਹਿੰਦੇ ਵੀ ਛੋਟੇ ਪਿੰਡ ਜ਼ਿਆਦਾ ਤਰੱਕੀ ਹੁੰਦੀ ਹੈ ਕਿਉਂਕਿ ਸਹਿਯੋਗ ਵੱਧ ਹੁੰਦਾ ਹੈ, ਲੱਤਾਂ ਖਿੱਚਣ ਵਾਲੇ ਘੱਟ ਹੁੰਦੇ ਆ। ਸੋ ਇਹ ਪਿੰਡ ਲਈ ਸਾਡੇ ਸਟਾਫ ਲਈ ਬਹੁਤ ਵਧੀਆ ਜਗ੍ਹਾ ਹੈ, ਦੇਖ ਕੇ ਮਨ ਬਹੁਤ ਵਾਕਈ ਖੁਸ਼ ਹੋਇਆ। ਤੇ ਸੋ ਸਟਾਫ ਮੈਂਬਰ ਸਾਡੇ ਵੈਸੇ ਹੀ ਅੱਛੇ ਹੈ। ਤੁਸੀਂ ਤੁਹਾਡੇ ਕੋਲ ਤਾਂ ਬਹੁਤ ਸਾਰੀਆਂ ਕੁੜੀਆਂ ਬੈਠੀਆਂ, ਬਹੁਤ ਦੇਰ ਦੀਆਂ ਕੰਮ ਕਰ ਰਹੀਆਂ, ਤਨਦੇਹੀ ਨਾਲ ਕੰਮ ਕਰ ਰਹੀਆਂ, ਇਮਾਨਦਾਰੀ ਨਾਲ ਕੰਮ ਕਰ ਰਹੀਆਂ। ਸੋ ਪਰਮਾਤਮਾ ਮੈਂ ਅੱਗੇ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਪਰਮਾਤਮਾ ਉਹਨਾਂ ਨੂੰ, ਤੁਹਾਨੂੰ ਪਿੰਡ ਵਾਲਿਆਂ ਨੂੰ ਹੋਰ ਸੋਚ, ਵਧੀਆ ਸੋਚ ਬਖਸ਼ੇ ਤਾਂ ਕਿ ਸਾਰੇ ਹੀ ਆਪਾਂ ਹੋਰ ਕੰਮਾਂ ਵਿੱਚ ਜੋ ਵੀ ਪਿੰਡ ਦੇ ਸਾਂਝੇ ਕੰਮ ਆ ਉਹਨਾਂ ਵਿੱਚ ਤਰੱਕੀ ਕਰੀਏ ਤੇ ਆਪਣਾ ਪਿੰਡ ਦਾ ਨਾਮ ਚੰਗਾ ਆਵੇ। ਮੈਂ ਇਹ ਕਹਿੰਦਾ ਹੋਇਆ ਸਰਦਾਰ ਗੁਰਮੇਲ ਸਿੰਘ ਪੰਧੇਰ ਤੇ ਹੋਰ ਸਾਰੇ ਪਿੰਡ ਦੇ ਸਮੂਹ ਕਮੇਟੀ ਦਾ, ਸੋ ਸਾਰਿਆਂ ਦਾ ਬਹੁਤ ਬਹੁਤ ਰਿਣੀ ਹਾਂ, ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਤੁਹਾਨੂੰ ਇੱਥੇ ਮੈਨੂੰ ਬੁਲਾਇਆ, ਸਾਡੇ ਸਟਾਫ ਮੈਂਬਰ ਬੰਦਿਆਂ ਨਾਲ ਮਿਲਣ ਦਾ ਮੌਕਾ ਮਿਲਿਆ। ਸੋ ਮੈਂ ਕਹਿੰਦਾ ਹੋਇਆ ਸੋ ਸਾਰਿਆਂ ਦਾ ਹੀ ਧੰਨਵਾਦ ਕਰਦਾ ਹਾਂ ਤੇ ਬਹੁਤ ਤੁਹਾਡਾ ਇਹ ਸਟਾਫ ਵੱਲੋਂ ਤੇ ਆਪਣੇ ਵੱਲੋਂ ਵੀ ਬਹੁਤ ਧੰਨਵਾਦ ਕਰਦਾ।
ਇਸ ਮੌਕੇ ਸਰਕਾਰੀ ਕਰਮਚਾਰੀਆਂ, ਦਾਨੀ ਸੱਜਣਾਂ ਦਾ ਅਤੇ ਵਿਸ਼ੇਸ਼ ਮਹਿਮਾਨਾਂ ਦਾ ਵਿਸ਼ੇਸ਼ ਤੌਰ ਤੇ ਪ੍ਰਬੰਧਕ ਕਮੇਟੀ ਵੱਲੋਂ ਸਨਮਾਨ ਵੀ ਕੀਤਾ ਗਿਆ।
ਬਹੁਤ ਬਹੁਤ ਧੰਨਵਾਦ। ਬਿਲਡਿੰਗ ਸ਼ੁਰੂ ਕੀਤੀ ਹੈ, ਉਹਨਾਂ ਵੱਲੋਂ 51,000 ਰੁਪਇਆ ਆਪਣੇ ਸੋ ਪ੍ਰਬੰਧਕ ਸੇਵਾਦਾਰਾਂ ਵੱਲੋਂ ਲੈ।
ਹੁੰਦਾ ਇੱਥੋਂ ਫੋਨ ਕਰੀਦਾ ਤੇ ਉਸੇ ਟਾਈਮ ਹੀ ਤੇ ਕਮੇਟੀ ਦੇ ਕਹਿਣ ਤੇ ਇਹਨਾਂ ਨੇ 10-11 ਲੱਖ ਰੁਪਈਆ ਇਹਨਾਂ ਨੇ ਲਾਇਆ ਤੇ ਕਮੇਟੀ ਵੀ ਇਹਨਾਂ ਦਾ ਸਨਮਾਨ ਕਰ ਰਹੀ ਹੈ। ਬਹੁਤ ਬਹੁਤ ਧੰਨਵਾਦ। ਮਹਾਰਾਜ ਇਹਨਾਂ ਨੂੰ।